ਅੱਜ ਆਪਣੇ ਬਾਈ ਨੇ ਟਰੈਕਟਰ ਲਿਆ ਆ, ਬਾਈ ਨੇ, ਪਰਵਿੰਦਰ ਨੇ, 3600 2।
ਨਿਊ Holland ਜੋੜਤਾ ਆਪਾਂ ਹੈਰੋਂ ਤੇ।
ਲੋ ਬਾਈ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਵਾਂ ਦਿਨ ਤੇ ਨਵੇਂ ਬਲੌਗ ਦੀ ਸਟਾਰਟਿੰਗ। ਅੱਜ ਆਪਣੇ ਬਾਈ ਨੇ ਟਰੈਕਟਰ ਲਿਆ ਆ, ਬਾਈ ਨੇ, ਪਰਵਿੰਦਰ ਨੇ, 3600 2। ਬਾਅਦ ਚੈੱਕ ਕਰੋ ਇਹਦੀ। ਸਲੈਂਸਰ ਵੀ ਹੁਣ ਤਾਂ ਨਾ ਬਾਹਰ ਕੱਢਦੇ ਆ। ਬਾਕੀ ਤੁਹਾਨੂੰ ਸ਼ਾਮ ਨੂੰ ਦਿਖਾਉਂਗੇ ਟੈਸਟਿੰਗ ਜਾਂ ਟੈਸਟ ਕਰੂੰਗੇ ਇਹਨੂੰ ਹੈਰੋਂ ਹੂਰੋਂ ਪਾ। 3600 2, 14 ਟਾਇਰ ਆਵਾਂ, 66 ਦੇ ਟਾਇਰ ਆ ਬਾਈ ਇਹਦੇ। ਮੂਹਰੇ ਹੈਗੇ ਆ 750। ਬਾਈ ਹੁਣ ਮਾੜਾ ਜਿਹਾ ਕਰਕੇ ਦੇਖ ਰਿਹਾ ਟੈਸਟ। ਚਲਾ ਕੇ ਦੇਖ, ਚੀਜ਼ ਐਨ 3630 ਵਰਗੀ ਹੋ ਬਾਈ। ਬਾਕੀ ਤੁਹਾਨੂੰ ਹੁਣ ਬੰਦ ਕਰਕੇ ਦਿਖਾਨੇ ਆ। ਲੋ ਬਾਈ ਮਿੱਤਰੋ, ਦਿਖਾਨੇ ਹੁਣ ਤੁਹਾਨੂੰ 3600 2 ਨਿਊ Holland 2025 ਮਾਡਲ ਆਪਣੇ ਬਾਈ ਨੇ ਲਿਆ ਏ। ਪਿੱਛੇ ਦਿਖਾ ਦਿੰਦਾ ਤੁਹਾਨੂੰ ਹੁੱਕ ਹੱਕ। ਹੁੱਕ ਹੱਕ ਵੀ ਐਨ ਵਧੀਆ ਲਾਈ ਵੇ ਟੌਪ ਦੀ। ਬਾਕੀ ਜੈਕ ਵੀ ਲੱਗਿਆ ਬਾਈ। ਛਤਰੀ ਬਾਈਆਂ ਨੇ 5630 ਵਾਲੀ ਲਵਾਈ ਹੈ, ਜਿਹੜੀ ਏਜੰਸੀ ਵੱਲੋਂ ਆਂਦੀ ਹੈ। ਬਾਕੀ ਦੇਖੋ ਤੁਸੀਂ, ਨਿਊ Holland 14 ਦੇ ਟਾਇਰ ਨੇ ਬਾਈ ਇਹਦੇ। ਬਾਕੀ ਕਹਿੰਦੇ ਮੇਰੇ ਉਰੇ ਐਨ ਸਿਰਾ ਟਰੈਕਟਰ ਹੈ, ਸਾਨੂੰ ਬਹੁਤ ਪਸੰਦ ਲੱਗਿਆ ਬਾਈ, ਸੋਹਣਾ ਬਹੁਤ ਹੈ। ਦੇਖੋ ਤੁਸੀਂ, ਚੋਬਰ ਜਿਹਾ ਲੱਗਦਾ। ਬਾਕੀ ਤੁਹਾਨੂੰ ਦਿਖਾਉਂਗੇ, ਟੈਸਟ ਕਰੂੰਗੇ ਜਦ ਹੈਰੋ ਮਾ ਚਲਾਉਂਗੇ, ਫਿਰ ਤੁਹਾਨੂੰ ਦਿਖਾਉਂਗੇ। ਬਾਕੀ ਬਾਈ 14 ਟਾਇਰਾਂ ਮਾ ਹੀ ਕਾਮਯਾਬ ਹੈ। ਜਿਹੜੀ ਸਾਡੀ ਧਰਤੀ ਹੈ ਉਹ ਡਾਕਰ ਹੈ ਥੋੜੀ ਜਿਹੀ, ਉਹਦੇ ਕਰਕੇ ਨਾ ਕੱਦੂ ਕੁੱਦੂ ਵਿੱਚ 14 ਟਾਇਰ ਵਾਲਾ ਐਨ ਬਿਲਕੁਲ ਸਹੀ ਚੱਲੀ ਜਾਂਦਾ। ਆਹ ਦੇਖੋ ਤੁਸੀਂ, ਬਾਕੀ ਆਪਾਂ ਉੱਪਰ ਦੇ ਦਿਖਾ ਦਿੰਦੇ ਤੁਹਾਨੂੰ। ਸਲੈਂਸਰ ਵੀ ਬਾਈ ਬਹੁਤ ਟੌਪ ਦਾ ਦਿਆ ਵਾ। ਦੇਖੋ, ਮੋਟਰ ਮੋਟਰ ਦਿਖਾ ਦੇਣੇ ਤੁਹਾਨੂੰ। ਲੋ, ਹਾਈ, ਮੀਡੀਅਮ ਇੱਧਰ ਹੈਗਾ। ਚਾਰ ਗੇਅਰ ਹੈ ਬਾਈ ਇਹਦੇ। ਆ ਮੀਟਰ ਦੇਖੋ।
ਹਾਂਜੀ, ਲੋ ਵੀ ਮਿੱਤਰੋ, ਕਹਿੰਦੇ ਆਪਣਾ ਨਵਾਂ ਨਿਊ Holland ਜੋੜਤਾ ਆਪਾਂ ਹੈਰੋਂ ਤੇ। ਤੁਸੀਂ ਦੇਖ ਸਕਦੇ ਹੋ, 8-8 ਦੀ ਹੈਰੋਂ ਆ ਕਰਨੈਲ ਵਾਲਿਆਂ ਦੀ।
ਤੇ ਚੌਥੀ ਕਿੱਲੀ ਹੈਰੋਂ ਦੀ ਪਾਈ ਹੋਈ ਹੈ। ਤੇ ਦੇਖੋ ਤੁਸੀਂ, ਚੱਲਦਾ ਸਲੀਪਾਂ ਮਾਰਦਾ, ਕਿਤੇ ਕਿਤੇ ਦਬ ਜਾਂਦਾ। ਪਹਿਲਾਂ ਹੀ ਬਾਹੀ ਬਹੁਤ ਹੋਈ ਵੀ ਹੈ। ਮੂੰਹ ਚੱਕਦਾ ਮੂਹਰੇ ਦੇ। ਲੋ ਵੀ ਮਿੱਤਰੋ, ਆਪਣਾ 3602 Holland ਹੈਰੋਂ ਦੇ ਚੱਲਦਾ ਹੋਇਆ ਦੇਖ ਲਓ ਤੁਸੀਂ। ਤੇ ਆਪਾਂ ਨੇ ਦੂਈ ਕਿੱਲੀ ਵਿੱਚ ਹੈਰੋਂ ਪਾਈ ਵੀ ਹੈ ਤੇ ਪਹਿਲਾਂ ਵੀ ਖੇਤ ਦੀ ਬਾਹੀ ਬਹੁਤ ਹੋਈ ਵੀ ਹੈ। ਤੇ ਆਪਾਂ ਥੋੜ੍ਹੀ ਥੋੜ੍ਹੀ ਟਾਇਰਾਂ ਦੀ ਹਵਾ ਘਟਾਤੀ ਤੀ, ਪਹਿਲਾਂ ਜ਼ਿਆਦਾ ਦੀ ਹਵਾ ਸਲਿੱਪ ਮਾਰਦਾ ਤਾ, ਹੁਣ ਦੇਖ ਲਓ ਤੁਸੀਂ ਟਾਇਰਾਂ ਦੀ ਹਵਾ ਕੱਢਤੀ ਆਪਾਂ ਥੋੜ੍ਹੀ ਥੋੜ੍ਹੀ ਤੇ ਹੁਣ ਨਹੀਂ ਸਲਿੱਪ ਮਾਰਦਾ ਜਮਾਂ ਵੀ। ਕਰਨੈਲ ਵਾਲਿਆਂ ਦੀ ਹੈਰੋਂ 8-8 ਦੀ। ਟਰੈਕਟਰ ਹੈਗਾ 3602 ਆਲ ਰਾਊਂਡਰ। ਲੋ ਵੀ ਮਿੱਤਰੋ, ਕਹਿੰਦੇ ਠੰਡਾ ਲਿਆਇਆ ਮੁੰਡਾ।
ਪੀ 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 ਲਾ। ਨਾਲ ਜਾਈਏ ਨਾਲ। ਤੇਰਾ ਹੀ ਤੇਰਾ ਥੋੜਾ ਨਾ ਜ਼ੋਰ ਲੱਗਿਆ, ਟਰੈਕਟਰ ਤੇ ਲੱਗਿਆ।
ਲੋ ਵੀ ਮਿੱਤਰੋ, ਸਾਰੀ ਰੇਸ ਦੇਈ ਵੀ ਆਪਾਂ ਤੇ ਪਹਿਲੇ ਹਾਈ ਵਿੱਚ ਟਰੈਕਟਰ ਚੱਲ ਰਿਹਾ ਤੇ ਤੁਸੀਂ ਮੀਟਰ ਦੇਖ ਸਕਦੇ ਹੋ। ਪਿੱਛੇ ਦੇਖ ਲਓ, ਕਰਨੈਲ ਵਾਲਿਆਂ ਦੀ ਹੈਰੋਂ 8-8 ਦੀ। ਲੋ ਵੀ ਮਿੱਤਰੋ, ਪਹਿਲੇ ਹਾਈ ਵਿੱਚ ਟਰੈਕਟਰ ਹੈ ਤੇ 8-8 ਦੀ ਕਰਨੈਲ ਵਾਲਿਆਂ ਦੀ ਹੈਰੋਂ ਹੈ ਤੇ ਚੱਕਰ ਬਹੁਤ ਤੋੜਦਾ, 1500 ਪਾ ਜਾਂਦਾ। ਦੇਖ ਸਕਦੇ ਹੋ ਤੁਸੀਂ। ਦੂਆ ਗੇਅਰ ਪਾ ਲਿਆ, ਦੂਆ ਗੇਅਰ ਵਿੱਚ ਜਮਾਂ ਹੀ ਮਰ ਜਾਂਦਾ। ਪਹਿਲਾ ਹਾਈ ਹੈ ਹੁਣ, ਪਹਿਲਾ ਹਾਈ। ਤੇ ਦੇਖ ਲਓ ਤੁਸੀਂ, ਹੈਰੋਂ ਦੇਖ ਲਓ, ਬਹੁਤ ਡੂੰਘੇ ਜਾ ਰਹੀ ਹੈ।
ਤੇ ਉਧਰ ਮੋਟਰ ਪਰ ਆਪਣੇ ਸੱਜਣ ਮਿੱਤਰ ਬੈਠੇ ਆ।
ਲਓ ਬਾਈ, ਆਪਾਂ ਜਾਲੀ ਖੋਲੀ ਦੀ, ਉਹ ਪਈ ਹੈ ਜਾਲੀ। ਹੋ ਗਿਆ ਗਰਮ ਬਾਈ? ਠੰਡਾ ਹੋ ਗਿਆ। ਹੈਰੋ ਬਹੁਤ ਲੱਗ ਰਹੀ ਹੈ। ਜਾਲੀ ਖੋਲੀ ਵੇ ਮੂਹਰੇ ਵਾਲੀ ਆਪਾਂ।